ਸਤਿ ਸ਼੍ਰੀ ਅਕਾਲ ਜੀ, ਮੈਂ ਗੁਲਾਬ ਸਿੰਘ, ਸਟਾਫ Malik Physiotherapy Thikriwala. ਅੱਜ ਅਸੀਂ ਤੁਹਾਨੂੰ ਕਮਰ ਦੀ ਦਬੀ ਹੋਈ ਨਾੜ ਦਾ ਇਲਾਜ ਦੱਸਾਂਗੇ। ਇਸ ਦੇ ਲਈ ਅਸੀਂ ਤੁਹਾਨੂੰ ਕੁਝ ਐਕਸਰਸਾਈਜ਼ਾਂ ਦੱਸਾਂਗੇ। ਇਹ ਐਕਸਰਸਾਈਜ਼ ਤੁਸੀਂ ਸਵੇਰ ਸ਼ਾਮ ਲਗਾਤਾਰ ਦਸ ਦਿਨ ਕਰਨ ਦੇ ਨਾਲ ਆਪਣੇ ਕਮਰ ਦੇ ਦਰਦ ਤੋਂ ਛੁਟਕਾਰਾ ਪਾ ਸਕਦੇ ਹੋ। ਐਕਸਰਸਾਈਜ਼ ਇੱਕ, ਸਭ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਲੰਮੇ ਲੇਟ ਜਾਣਾ ਹੈ। ਫਿਰ ਤੁਸੀਂ ਆਪਣੀ ਲੱਤ ਨੂੰ ਮੋੜਨਾ ਹੈ। ਇਸ ਨੂੰ ਦਸ ਸਕਿੰਟ ਮੋੜ ਕੇ ਰੱਖਣਾ ਹੈ, ਆਪਣੇ ਵੱਲ ਨੂੰ ਖਿੱਚ ਕੇ ਰੱਖਣਾ ਹੈ। ਉਸ ਤੋਂ ਬਾਅਦ ਦੂਜੀ ਲੱਤ ਨੂੰ ਇਸੇ ਤਰ੍ਹਾਂ ਮੋੜਨਾ ਹੈ, ਦਸ ਸਕਿੰਟ ਖਿੱਚ ਕੇ ਰੱਖਣਾ ਹੈ। ਫਿਰ ਦੋਨੇ ਲੱਤਾਂ ਇਕੱਠੀਆਂ ਦਸ ਸਕਿੰਟ। ਐਕਸਰਸਾਈਜ਼ ਦੋ, ਤੁਸੀਂ ਆਪਣੀ ਇੱਕ ਲੱਤ ਨੂੰ ਦੂਜੀ ਲੱਤ ਦੇ ਇਸ ਤਰ੍ਹਾਂ ਕ੍ਰੋਸ ਕਰਨਾ ਹੈ ਤੇ ਖਿੱਚ ਕੇ ਰੱਖਣਾ ਹੈ ਦਸ ਸਕਿੰਟ। ਇਸੇ ਤਰ੍ਹਾਂ ਦੂਜੀ ਲੱਤ। ਇਹ ਐਕਸਰਸਾਈਜ਼ ਤੁਸੀਂ ਦੋਨੇ ਲੱਤਾਂ ਦਸ ਦਸ ਵਾਰ ਕਰਨੀਆਂ ਹਨ। ਐਕਸਰਸਾਈਜ਼ ਤਿੰਨ, ਤੁਸੀਂ ਇਸ ਤਰ੍ਹਾਂ ਆਪਣੀਆਂ ਲੱਤਾਂ ਕਰਨੀਆਂ ਹਨ। ਇਸ ਤਰ੍ਹਾਂ ਤੁਸੀਂ ਗੋਡੇ ਨੂੰ ਨੀਚੇ ਲਾਉਣਾ ਹੈ, ਦਸ ਸਕਿੰਟ ਰੋਕ ਕੇ ਰੱਖਣਾ ਹੈ। ਇਸੇ ਤਰ੍ਹਾਂ ਹੀ ਦੂਜਾ ਗੋਡਾ ਆਪਣਾ ਨੀਚੇ ਲਾਉਣਾ ਹੈ ਤੇ ਦਸ ਸਕਿੰਟ ਰੋਕ ਕੇ ਰੱਖਣਾ ਹੈ। ਇਸ ਤੋਂ ਇਲਾਵਾ ਤੁਸੀਂ ਕਮਰ ਦੀ ਦਬੀ ਹੋਈ ਨਾੜ ਦਾ ਇਲਾਜ ਤੁਸੀਂ ਫਿਜ਼ੀਓਥੈਰੇਪੀ ਦੇ ਨਾਲ ਵੀ ਕਰਵਾ ਸਕਦੇ। ਫਿਜ਼ੀਓਥੈਰੇਪੀ ਕਰਵਾਉਣ ਦੇ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Malik Physiotherapy, Thikriwal, district Barnala.